ਤੁਸੀਂ ਦੇਖ ਰਹੇ ਹੋ ਹੱਕ ਸੱਚ ਦੀ ਆਵਾਜ਼ K nine News Punjab.
ਹਲਕਾ ਬੰਗਾ ਅਧੀਨ ਪੈਂਦੇ ਹੱਪੋਵਾਲ ਦੇ ਸਰਪੰਚ ਗੁਰਿੰਦਰ ਸਿੰਘ ਤੇ ਹੋਏ ਹਮਲੇ ਵਿੱਚ ਆਰੋਪੀ ਨੂੰ ਪੁਲਿਸ ਮੁਕਾਬਲੇ ਤੋਂ ਬਾਅਦ ਗੈਂਗਸਟਰ ਨੂੰ ਪੁਲਿਸ ਦੇ ਜ਼ਖਮੀ ਹਾਲਤ ਵਿੱਚ ਕਾਬੂ ਕਰ ਲਿਆ ਹੈ। ਮਿਲੀ ਜਾਣਕਾਰੀ ਦੇ ਅਨੁਸਾਰ ਕਰਨਜੀਤ ਸਿੰਘ ਉਰਫ ਜੱਸਾ ਪੁੱਤਰ ਸੁਰਿੰਦਰ ਸਿੰਘ ਵਾਸੀ ਪਾਲਾਂ, ਜ਼ਿਲ੍ਹਾ ਜਲੰਧਰ, ਥਾਣਾ ਫਿਲੌਰ। ਹੱਪੋਵਾਲ ਦੇ ਸਰਪੰਚ ਗੁਰਿੰਦਰ ਸਿੰਘ ਤੇ ਹਮਲਾ ਕਰਵਾਉਣ ਵਾਲਾ ਕਰਨਜੀਤ ਸਿੰਘ ਉਰਫ ਜੱਸਾ ਪੁੱਤਰ ਸੁਰਿੰਦਰ ਸਿੰਘ ਵਾਸੀ ਪਾਲਾਂ, ਜ਼ਿਲ੍ਹਾ ਜਲੰਧਰ, ਥਾਣਾ ਫਿਲੌਰ, ਹਾਲ ਵਾਸੀ ਹੱਪੋਵਾਲ, ਜੋ ਆਪਣੇ ਨਾਨਕੇ ਘਰ ਰਹਿ ਰਿਹਾ ਸੀ। ਪੁਲਿਸ ਨਾਲ ਹੋਈ ਮੁੱਠਭੇੜ ਵਿੱਚ ਗੈਂਗਸਟਰ ਜ਼ਖਮੀ ਹੋ ਗਿਆ। ਜਾਣਕਾਰੀ ਅਨੁਸਾਰ ਤਿੰਨ ਗੋਲੀਆਂ ਗੈਂਗਸਟਰ ਵੱਲੋਂ ਚਲਾਈਆਂ ਗਈਆਂ ਤੇ ਪੁਲਿਸ ਵੱਲੋਂ ਜਵਾਬੀ ਫਾਇਰਿੰਗ ਵਿੱਚ ਇੱਕ ਗੋਲੀ ਗੈਂਗਸਟਰ ਦੀ ਲੱਤ ਵਿੱਚ ਲੱਗੀ, ਜਿਸ ਨੂੰ ਸਰਕਾਰੀ ਹਸਪਤਾਲ ਲਈ ਰੈਫਰ ਕਰ ਦਿੱਤਾ ਗਿਆ। ਪ੍ਰਾਪਤ ਜਾਣਕਾਰੀ ਅਨੁਸਾਰ ਇਸ ਨੂੰ ਅਸਲੇ ਦੀ ਬਰਾਮਦਗੀ ਲਈ ਲਿਆਂਦਾ ਗਿਆ ਸੀ ਤਾਂ ਗੈਂਗਸਟਰ ਨੇ ਯਕਦਮ ਪੁਲਿਸ ਤੇ ਫਾਇਰ ਕਰ ਦਿੱਤੇ। ਪੁਲਿਸ ਨੇ ਵੀ ਜਵਾਬੀ ਫਾਇਰ ਕਰਦੇ ਹੋਏ ਆਪਣਾ ਬਚਾਅ ਕੀਤਾ ਤੇ ਇੱਕ ਗੈਂਗਸਟਰ ਦੇ ਗੋਲੀ ਲੱਗੀ।
ਸਰ, ਅੱਜ ਕੀ ਕਾਰਵਾਈ ਹੋਈ ਹੈ ਇੱਥੇ?
ਅੱਜ ਮੁਕੱਦਮਾ ਨੰਬਰ ਇੱਕ ਸੌ ਚਾਰ ਦੇ ਵਿੱਚ ਮੁਕਤਸਰ ਥਾਣਾ ਸਿਟੀ ਗੁਰਿੰਦਰ ਸਿੰਘ ਸਰਪੰਚ ਵਾਸੀ ਹੱਪੋਵਾਲ ਨੂੰ ਜਿਹੜੀਆਂ ਗੋਲੀਆਂ ਮਰਵਾਈਆਂ ਗਈਆਂ ਸੀ, ਉਸ ਸੰਬੰਧੀ ਜਿਹੜਾ ਉਹ 'ਚ ਦੋਸ਼ੀ ਜਿਹੜਾ ਜਸਕਰਨ ਸਿੰਘ ਕਰਨ ਸਿੰਘ ਅਹ ਉਹਦੀ ਇਸ ਜੱਸਾ ਨੂੰ ਗ੍ਰਿਫਤਾਰ ਕੀਤਾ ਸੀ। ਉਹਦੀ ਗ੍ਰਿਫਤਾਰੀ ਤੋਂ ਬਾਅਦ ਉਹਨੇ ਪੁੱਛਤਾਛ ਦੌਰਾਨ ਜਿਹੜੀ ਆ ਮੁੱਖ ਅਫਸਰ ਤੋਂ ਇਨਕਸ਼ਾਫ ਕੀਤਾ ਸੀ ਵੀ ਉਸ ਵਾਰਦਾਤ ਤੇ ਉਸ ਤੋਂ ਪਹਿਲਾਂ ਆਪਣੇ ਜਿਹੜੇ ਸਾਥੀਆਂ ਨੂੰ ਜਿਹੜੇ ਵੈਪਨ ਦਵਾਏ ਸੀ ਤੇ ਉਹਨਾਂ ਦੀ ਬਰਾਮਦਗੀ ਲਈ ਜਿਹੜੇ ਐਸਐਚਓ ਸਾਹਿਬ ਨੂੰ ਸਿਟੀ ਥਾਣਾ ਸਦਰ ਬੰਗਾ ਸਦਰ ਬੰਗਾ ਦੇ ਏਰੀਏ ਵਿੱਚ ਰਿਕਵਰੀ ਕਰਾਉਣ ਲਈ ਉੱਥੇ ਮੌਕੇ ਤੇ ਆਏ ਸੀ। ਦੌਰਾਨੇ ਰਿਕਵਰੀ ਜਿਹੜੀ ਆ ਦੋਸ਼ੀ ਵੱਲੋਂ ਜਿਹੜਾ ਰਿਕਵਰੀ ਸਮਾਨ ਜਿਹੜਾ ਪੁਲਿਸ ਪਾਰਟੀ ਦੇ ਯਕਦਮ ਜਿਹੜਾ ਆਪਣੇ ਲੁਕਾ ਛੁਪਾ ਕੇ ਰੱਖਿਆ ਹੋਇਆ ਵੈਪਨ ਨਾਲ ਫਾਇਰਿੰਗ ਕਰਤੀ। ਦੌਰਾਨੇ ਫਾਇਰਿੰਗ ਜਿਹੜੀ ਆ ਮੁੱਖ ਅਫਸਰ ਤੇ ਪੁਲਿਸ ਪਾਰਟੀ ਨੇ ਉਹਦਾ ਜਵਾਬੀ ਫਾਇਰ 'ਚ ਉਹਨੂੰ ਭੱਜਣ ਤੋਂ ਰੋਕਣ ਲਈ ਜਿਹੜਾ ਉਹਦੇ ਜਿਹੜਾ ਫਾਇਰ ਕੀਤਾ ਤੇ ਉਹਦੀ ਲੱਤ ਵਿੱਚ ਇੰਜਰੀ ਹੈ।
ਇਹ ਕਿੰਨੇ ਫਾਇਰ ਹੋਏ ਆ?
ਉਸ ਦੋਸ਼ੀ ਵੱਲੋਂ ਜਿਹੜਾ ਉਹਨੇ ਘਬਰਾਹਟ ਚੱਕ ਤਿੰਨ ਰਾਉਂਡ ਜਿਹੜੇ ਪੁਲਿਸ ਪਾਰਟੀ ਦੇ ਫਾਇਰ ਕੀਤੇ ਤੇ ਜਿਸ ਵਿੱਚ ਮੁੱਖ ਅਫਸਰ ਥਾਣਾ ਸਿਟੀ ਬੰਗਾ ਵੱਲੋਂ ਵੀ ਉਹਦੇ ਜਵਾਬੀ ਫਾਇਰ ਵਿੱਚ ਦੋ ਰਾਉਂਡ ਜਿਹੜੇ ਫਾਇਰ ਕੀਤੇ।
ਤੇ ਗੋਲੀ ਕਿਸੇ ਪੁਲਿਸ ਮੁਲਾਜ਼ਮ ਤੇ ਜਾਂ ਦੋਸ਼ੀ ਤੇ ਗੋਲੀ ਲੱਗੀ?
ਅਹ ਉਸ ਜਿਹੜੀ ਫਾਇਰਿੰਗ ਦੌਰਾਨ ਜਿਹੜੀ ਇਹਨੇ ਆਪਣੇ ਬਚਾਅ ਵਿੱਚ ਪੁਲਿਸ ਪਾਰਟੀ ਪਹਿਲਾਂ ਹੀ ਅਲਰਟ ਸੀ ਤੇ ਉਹ ਆਪਣੀ ਸੇਫ ਪੋਜੀਸ਼ਨ 'ਚ ਹੋ ਗਈ।
ਤੇ ਕਿਸ ਮਾਮਲੇ ਦੇ ਵਿੱਚ ਲੜੀਂਦਾ ਸੀਗਾ?
ਇਹਨੇ ਗੁਰਵਿੰਦਰ ਸਿੰਘ ਅਹ ਸਰਪੰਚ ਪਿੰਡ ਉਹਦੇ ਕੋਲੋਂ ਜਿਹੜਾ ਗੋਲੀਆਂ ਮਾਰਵਾਈਆਂ ਸੀ। ਇਹਨਾਂ ਜਿਹੜੀ ਪੁਰਾਣੀ ਆਪਣੀ ਦੁਸ਼ਮਣੀ ਸੀ, ਉਸ ਸੰਬੰਧ ਵਿੱਚ ਇਹਨੇ ਆਪਣੇ ਸਾਥੀਆਂ ਦੇ ਨਾਲ ਅਹ ਜਿਹੜਾ ਵਾਰ ਕਰਵਾਈ ਸੀ।